Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲੁਧਿਆਣਾ ਵਾਸੀਆਂ ਲਈ ਇੱਕ ਖੁਸ਼ਖਬਰੀ ਇਹ ਹੈ ਕਿ ਅਗਰ 27 ਤਰੀਕ ਤੋਂ ਬਾਅਦ ਕੋਈ ਲੁਧਿਆਣਾ ਤੋਂ ਜਲੰਧਰ ਜਾ ਰਿਹਾ ਜਾਂ ਅੰਮ੍ਰਿਤਸਰ ਜਾ ਰਿਹਾ, ਉਹਨਾਂ ਨੂੰ laddowal ਵਿਖੇ ਸਤਲੁਜ ਤੇ ਟੋਲ ਪਲਾਜ਼ਾ ਤੇ toll tax ਨਹੀਂ ਦੇਣਾ ਪਵੇਗਾ। ਇਹ ਦਾਅਵਾ ਕਰ ਰਹੇ ਨੇ ਲੁਧਿਆਣਾ ਤੋਂ ਸਾਂਸਦ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਹੁਣ ਲੁਧਿਆਣਾ ਦੇ ਮੇਅਰ ਬਲਕਾਰ ਸਿੰਘ ਸੰਧੂ, ਕੌਂਸਲਰ ਮਮਤਾ ਆਸ਼ੂ, ਇਹਨਾਂ ਨੇ ਹੁਣੇ ਥੋੜ੍ਹੀ ਦੇਰ ਪਹਿਲੇ ਕੰਪਨੀ ਨੇ ਜਿਹੜੇ ਨੈਸ਼ਨਲ ਹਾਈਵੇ ਬਣਾ ਰਹੀ ਹੈ ਕੰਪਨੀ, ਉਹਨਾਂ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ ਅਤੇ ਉਹਨਾਂ ਨੂੰ ਇਹ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ, ਅਗਰ 27 ਤਰੀਕ ਤੋਂ ਬਾਅਦ ਲੁਧਿਆਣਾ ਟੋਲ ਪਲਾਜ਼ਾ ਜਿਹੜਾ ਸਤਲੁਜ ਪੁਲ ਤੇ ਹੈ, ਉੱਥੇ ਟੋਲ ਨਹੀਂ ਦੇਣਾ ਪਵੇਗਾ। ਇਸ ਲਈ ਅਸੀਂ ਵਧੇਰੇ ਗੱਲਬਾਤ ਕਰਦੇ ਹਾਂ ਰਵਨੀਤ ਸਿੰਘ ਬਿੱਟੂ ਜੀ ਦੇ ਨਾਲ। ਬਿੱਟੂ ਜੀ, 27 ਤਰੀਕ ਤੋਂ ਟੋਲ ਨਹੀਂ ਦੇਣਾ ਪਵੇਗਾ, ਤੁਸੀਂ ਹੁਣੇ ਅਧਿਕਾਰੀਆਂ ਨੂੰ ਇਹ ਚੇਤਾਵਨੀ ਦਿੱਤੀ ਹੈ ਜਾਂ ਉਹਨਾਂ ਨੂੰ ਇਨਫੋਰਮ ਕੀਤਾ ਹੈ, ਇਸ ਬਾਰੇ ਤੁਸੀਂ ਦੱਸੋ।
ਦੇਖੋ, ਗੱਲ ਇਹ ਆ ਵੀ ਲਗਾਤਾਰ ਇਸ ਗੱਲ ਬਾਰ ਵੱਖ-ਵੱਖ ਪਾਰਟੀਆਂ ਵੀ ਸਾਰੇ, ਕਿਉਂਕਿ ਆਪਾਂ ਲੁਧਿਆਣੇ ਦੇ ਆ, ਇਹਦੇ ਵਿੱਚ ਪਾਰਟੀਆਂ ਤੋਂ ਮੈਂ ਸਮਝਦਾ ਉੱਤੇ ਹੋ ਕੇ ਜੇ ਗੱਲ ਕਰੀਏ, ਸਭ ਇਸ ਗੱਲ ਤੇ ਇਸ਼ੂ ਇਹਨੂੰ ਬਾਰ-ਬਾਰ ਚੱਕਦੇ ਰਹੇ ਨੇ। ਅਸੀਂ ਵੀ ਲਗਾਤਾਰ ਗਡਕਰੀ ਸਾਹਿਬ ਜਿਹੜੇ ਮੰਤਰੀ ਨੇ ਉਹਨਾਂ ਨੂੰ ਮਿਲਦੇ ਰਹੇ ਹਾਂ, ਸਾਰੇ ਜਾ ਕੇ ਮਿਲਦੇ ਰਹੇ ਹਾਂ। ਉਹ ਕਹਿੰਦੇ ਸੀ ਜੀ ਅਸੀਂ ਕਰ ਰਹੇ ਹਾਂ, ਅਸੀਂ ਆਹ ਮੀਟਿੰਗ ਸੱਦ ਲਈ ਜੀ, ਅਸੀਂ ਇਹਨਾਂ ਨੂੰ ਕੰਪਨੀ ਵਾਲਿਆਂ ਨੂੰ। ਪਰ ਇਹ ਜਿਹੜੇ 5 ਸਾਲ ਜਿਹੜੇ ਆ ਹੋਣ ਜਾ ਰਹੇ ਆ, ਇਹ ਬੀਜੇਪੀ ਸਰਕਾਰ ਦੇ, ਕਹਿੰਦੇ ਆ ਜੀ ਗਡਕਰੀ ਸਾਹਿਬ ਸਭ ਤੋਂ ਵਧੀਆ ਮੰਤਰੀ ਨੇ ਤੇ ਉਹਨਾਂ ਨੇ ਨਾ ਜੀ ਦੇਸ਼ ਦੇ ਵਿੱਚ ਇੰਨੀਆਂ ਨੈਸ਼ਨਲ ਹਾਈਵੇ ਦਾ ਜਿਹੜੀ ਸਪੀਡ ਵਧਾਤੀ ਯੂਪੀਏ ਸਰਕਾਰ ਨਾਲ, ਉਹਨੇ ਇੰਨਾ ਕੁਝ ਕਰਤਾ। ਲਗਾਤਾਰ ਆ ਚਿੱਠੀਆਂ ਇਹ ਸਾਰੀਆਂ ਜਿਹੜਾ ਅੱਜ ਇਹ ਲੈ ਕੇ ਆਏ ਆ, ਹੁਣ ਇਹ ਕੰਪਨੀ ਵਾਲੇ ਆਏ ਆ। ਦੇਖੋ, 2009 ਦਾ ਇਹਨਾਂ ਨੇ ਇਹ ਟੋਲ ਲਾਇਆ ਹੋਇਆ ਜਿਹੜਾ ਕਿ laddowal ਲੱਗਿਆ। ਰੋਜ਼ ਦੀ ਕਿੰਨੀ ਕਮਾਈ ਆ? 40 ਲੱਖ ਰੁਪਈਆ। ਤੇ ਜਦੋਂ ਸਾਰਾ ਹਿਸਾਬ ਕੱਢਿਆ ਵੀ 5 ਸਾਲ ਦੇ ਵਿੱਚ ਕਿੰਨਾ, 700 ਕਰੋੜ ਰੁਪਈਆ 5 ਸਾਲ ਦਾ ਜਿਹੜਾ ਇਹ ਉਹ ਬਣਦਾ। ਜੇ 10 ਸਾਲ ਦਾ ਟੋਲ ਲਾਈਏ ਤਾਂ ਤਕਰੀਬਨ 1400 ਕਰੋੜ ਰੁਪਈਆ ਲੋਕਾਂ ਦੀ ਜੇਬਾਂ ਦੇ ਵਿੱਚੋਂ ਇਹ ਕੱਢ ਚੁੱਕੇ ਆ। ਠੀਕ ਆ, ਲੁਧਿਆਣਾ ਜਿੱਥੇ ਲੁਧਿਆਣੇ 'ਚ ਟੋਲ ਹੋਵੇ, ਲੁਧਿਆਣੇ ਦੇ ਜਿਹੜੇ ਤਿੰਨੋਂ ਪੁਲ ਨੇ, ਚਾਹੇ ਓਸਵਾਲ ਵਾਲੇ ਗੱਲ ਕਰੀਏ, ਚਾਹੇ ਜੋਧੇਵਾਲ ਬਸਤੀ ਵਾਲਾ ਗੱਲ ਕਰੀਏ, ਉਹ ਕਿਉਂ ਲਟਕ ਰਹੇ? ਉਹ ਐਂ ਲਟਕ ਰਹੇ ਆ ਜਿਵੇਂ ਮਤਲਬ ਕਿਸੇ ਵੇਲੇ ਉਹ ਕਦੇ ਸੁਪਨੇ 'ਚ ਵੀ ਐ ਨਹੀਂ ਸੀ ਵੀ ਇਹ ਕਦੇ ਐ ਕੰਪਲੀਟ ਕਦੇ ਹੋਣਗੇ ਨਹੀਂ ਗੇ ਪੁਲ। ਅੱਜ ਅਸੀਂ ਮੇਅਰ ਸਾਹਿਬ ਬੈਠੇ ਆ, ਸਾਰਾ ਅਸੀਂ ਇਹ ਫੈਸਲਾ ਸਾਰੇ ਐਮਐਲਏ ਸਾਹਿਬਾਨਾਂ ਨੇ ਇਕੱਠੇ ਹੋ ਕੇ ਅਸੀਂ 10 ਤਰੀਕ ਨੂੰ ਕੀਤਾ ਸੀ ਵੀ ਭਾਈ ਸਿੱਧੀ ਗੱਲ, ਅੱਜ ਇਹਨਾਂ ਨੂੰ ਸੱਦ ਲਿਆ ਜਿਹੜੇ ਇਹ ਕੰਪਨੀ ਵਾਲੇ ਆ, ਵੀ ਜਾਂ 27 ਤਰੀਕ ਨੂੰ ਆਪ ਜਿੰਨਾ ਚਿਰ ਇਹ ਤੁਸੀਂ ਕੰਮ ਨਹੀਂ ਸ਼ੁਰੂ ਕਰਦੇ, ਤਿੰਨੋਂ ਪੁਲਾਂ ਨੂੰ ਬਣਾਉਂਦੇ ਨਹੀਂ, ਓਨਾ ਚਿਰ ਲੁਧਿਆਣੇ ਵਾਲਿਆਂ ਨੂੰ ਆਪਣੇ ਆਪ ਜਿਹੜੀਆਂ ਲੁਧਿਆਣੇ ਦੀਆਂ ਗੱਡੀਆਂ ਉਹਨਾਂ ਤੋਂ ਟੋਲ ਨਾ ਲਓ। ਜੇ ਨਹੀਂ ਕਰਦੇ ਤਾਂ 10 ਉਦੋਂ ਬਾਅਦ ਇਹ ਤੁਹਾਡਾ ਟੋਲ ਨਹੀਂ ਚੱਲੇਗਾ। ਜਦੋਂ ਤੁਸੀਂ 12 ਤੱਕ ਕੰਪਲੀਟ ਕਰਨਾ ਸੀ, ਜੋ ਦਸਤਾਵੇਜ਼ ਨੇ 2012 ਦੇ ਵਿੱਚ ਇਹ ਤਿੰਨੋਂ ਪੁਲ ਬਣ ਕੇ ਤਿਆਰ ਹੋਣੇ ਚਾਹੀਦੇ ਸੀ ਤੇ 12 ਤੋਂ ਅੱਜ ਲਾ ਲਓ 19 ਹੋ ਗਿਆ। ਤੇ ਫਿਰ ਇਹ ਪੈਸੇ ਆ ਜਿਹੜੇ, ਇਹ ਕਾਹਦੇ ਲਈ ਰੋਜ਼ ਦਾ 40 ਲੱਖ ਰੁਪਈਆ ਇਹ ਕੰਪਨੀ, ਇਹ ਤਾਂ ਸਾਨੂੰ ਲੁੱਟਣ ਲਈ, ਜਿਵੇਂ ਈਸਟ ਇੰਡੀਆ ਕੰਪਨੀ ਬੈਠੀ ਹੁੰਦੀ ਹੈ ਸਾਨੂੰ ਲੁੱਟਣ, ਉਸ ਤਰੀਕੇ ਨਾਲ ਇਹ ਲੁੱਟਣ ਬੈਠੇ ਆ। ਹੁਣ ਸਾਫ਼ ਇਹਨਾਂ ਨੂੰ ਕਹਿਤਾ ਵੀ ਭਾਈ 27 ਤਰੀਕ ਨੂੰ ਜਾਂ ਤਾਂ ਲੁਧਿਆਣੇ ਦੀਆਂ ਗੱਡੀਆਂ ਵਿਦਆਊਟ ਟੋਲ ਨਿਕਲਣਗੀਆਂ, ਆਪਣੀ ਮਰਜ਼ੀ ਨਾਲ ਪਾਸ ਜਾਰੀ ਕਰ ਦਿਓ, ਆਪਣੀ ਮਰਜ਼ੀ ਨਾਲ ਉੱਥੇ ਕਹਿ ਦਿਓ, ਨਹੀਂ ਸਾਰੀ ਪਾਰਟੀ, ਸਾਰੀ ਐਡਮਿਨਿਸਟ੍ਰੇਸ਼ਨ, ਚਾਹੇ ਕਾਰਪੋਰੇਸ਼ਨ ਆ ਚਾਹੇ ਦੂਜੀ ਆ, ਡਿਪਟੀ ਕਮਿਸ਼ਨਰ ਨੇ ਪਹਿਲਾਂ ਚਿੱਠੀ ਜਾਰੀ ਕਰਤੀ ਆ, ਮੇਅਰ ਸਾਹਿਬ ਲਿਖ ਚੁੱਕੇ ਆ, ਬਾਕੀ ਵੱਖ-ਵੱਖ ਐਮਐਲਏ ਸਾਹਿਬਾਨ ਲਿਖੇ ਆ, ਇਹ ਟੋਲ ਨਹੀਂ ਲੱਗਣ ਦੇਣਾ।
2012 ਦੇ ਵਿੱਚ ਇਹ ਟੋਲ ਕੰਪਲੀਟ ਹੋਣਾ ਸੀਗਾ, ਹੁਣ 2019 ਹੋ ਗਏ। ਕੰਪਨੀ ਦੇ ਅਧਿਕਾਰੀਆਂ ਨਾਲ ਤੁਸੀਂ ਮੀਟਿੰਗ ਕੀਤੀ ਹੈ, ਉਹਨਾਂ ਵੱਲੋਂ ਕੀ ਕਾਰਨ ਦੱਸਿਆ ਜਾ ਰਿਹਾ, ਕਿਉਂ ਨਹੀਂ ਪੂਰਾ ਹੋ ਸਕਿਆ?
ਦੇਖੋ, ਅੱਜ ਤਾਂ ਜਿਹੜੇ ਆ ਇਹਨਾਂ ਦੇ ਰੀਜਨਲ ਜਿਹੜੇ ਹੈੱਡ ਨੇ ਉਰੇ ਦੇ, ਜਿਹੜੇ ਇੰਚਾਰਜ ਨੇ, ਅੰਬਾਲੇ ਤੋਂ ਆਏ ਨੇ, ਮਾਲਕ ਨੇ ਜਿਹੜੇ ਇਹਨਾਂ ਦੇ ਦਿੱਲੀ ਬਹਿੰਦੇ ਆ, ਦੱਸ ਰਹੇ ਆ ਵੀ ਇੱਕ ਸਾਡਾ ਬਾਹਰਲੀ ਜਿਹੜਾ ਕੋਈ ਕੰਟਰੀ ਦਾ ਉਹਦਾ ਵੀ ਇਹਦੇ ਵਿੱਚ ਸ਼ੇਅਰ ਆ। ਇਹ ਕੋਈ ਵੀ ਇਹ ਨਾ ਇਹ ਗੱਲ ਮਕਸਦ ਜਦੋਂ ਸਾਰਾ ਰਿਜ਼ਲਟ ਨਿਕਲਿਆ, ਸਿਰਫ ਇਹ ਜਿਹੜਾ ਟੋਲ ਆ ਇਹਨੇ ਲੱਗਣਾ 2024 ਤੱਕ। ਇਹਨਾਂ ਦਾ ਸਿਰਫ ਗੱਲ ਇੰਨਾ ਆ ਵੀ ਇਹ ਜਿਹੜੇ ਪੈਸੇ ਆ ਜਿਹੜੇ ਅਸੀਂ ਆ ਲਾਉਣੇ ਆ ਪੁਲਾਂ ਤੇ, ਉਹ ਨਾ ਲਾਈਏ, ਇਸੇ ਤਰੀਕੇ ਨਾਲ ਟੋਲ ਲਈ ਜਾਈਏ, 24 ਵੀ ਆ ਜਾਣਾ ਕਿਉਂਕਿ 4 ਸਾਲ ਬਾਅਦ ਉਹ ਆ ਜਾਊਗਾ, ਤੇ ਇਸ ਤਰੀਕੇ ਨਾਲ ਇਹ ਟਾਈਮ ਕੱਢੀ ਜਾਈਏ, ਕੰਮ ਕਰਨ ਦੀ ਲੋੜ ਨਾ ਪਵੇ। ਕੋਈ ਨਾ ਕੋਈ ਇੱਕ ਅੱਧੀ ਚਿੱਠੀ ਨੈਸ਼ਨਲ ਹਾਈਵੇ ਨੂੰ ਲਿਖ ਦਿੰਦੇ ਆ ਵੀ ਆਹ ਰੇਟ ਵੱਧ ਗਿਆ ਜੀ, ਸਾਨੂੰ ਦੁਬਾਰਾ ਰਿਵਿਊ ਕੀਤਾ ਜਾਵੇ। ਜਦੋਂ ਉਹ ਕਹਿ ਦਿੰਦੇ ਆ ਹਾਂ, ਫੇਰ ਕੋਈ ਚਿੱਠੀ ਕੱਢ ਦਿੰਦੇ ਆ ਵੀ ਆਹ ਸਾਈਡ ਤੇ ਜਿਹੜੀ ਰੋਡ ਬਣਨੀ ਆ ਇਹਦੇ ਲਈ ਸਾਨੂੰ ਪੈਸੇ ਦਿੱਤੇ ਜਾਣ। ਜਿਵੇਂ ਹੁਣ ਇੱਕ ਇਹਨਾਂ ਨੇ ਕੀ ਕੀਤਾ, ਜਦੋਂ ਸਾਰਾ ਕੁਝ ਨੈਸ਼ਨਲ ਹਾਈਵੇ ਨੇ ਫੇਰ ਇਹਨਾਂ ਨੂੰ ਕਹਿ ਤਾ ਵੀ ਕੰਮ ਕਰੋ, ਤਾਂ ਕਹਿੰਦੇ ਜੀ ਜਿਹੜੀ ਸਾਈਡ ਤੇ ਜਿਹੜੀ ਸਾਈਡ ਰੋਡ ਹੁੰਦੀ ਆ ਉਹਦੇ ਲਈ 32 ਕਰੋੜ ਰੁਪਈਆ ਸਾਨੂੰ ਹੋਰ ਦੇ ਦਿਓ। ਭਾਈ ਜਿਹੜਾ ਕੰਟਰੈਕਟ ਤੁਹਾਡਾ ਜਦੋਂ ਤੁਸੀਂ ਠੇਕਾ ਲਿਆ ਏ, ਜਦੋਂ ਜਿਹੜੀਆਂ ਵੀ ਸ਼ਰਤਾਂ ਤੁਸੀਂ ਆਪ ਮੰਨ ਕੇ ਉਸ ਵੇਲੇ ਬਿਡ ਕੀਤੀ ਤੇ ਠੇਕਾ ਲਿਆ, ਤੁਹਾਨੂੰ ਕਿਸੇ ਨੇ ਜ਼ਬਰਦਸਤੀ ਤਾਂ ਦਿੱਤਾ ਨਹੀਂ, ਤੁਸੀਂ ਆਪ ਮੰਨ ਕੇ। ਹੁਣ ਕੋਈ ਨਾ ਕੋਈ ਬਹਾਨਾ ਰੋਜ਼ ਇੱਕ ਚਿੱਠੀ ਲਿਖ ਦਿੰਦੇ ਆ, ਨੈਸ਼ਨਲ ਹਾਈਵੇ ਨੂੰ ਲਿਖ ਦਿੰਦੇ ਆ। ਇਹ ਨੈਸ਼ਨਲ ਹਾਈਵੇ ਵਾਲੇ ਹੋਣ ਚਾਹੇ ਇਹ ਹੋਣ, ਹੁਣ ਇਹਨਾਂ ਦੀ ਇਹ ਖੇਡਾਂ ਨਹੀਂ ਚੱਲਣੀਆਂ। ਕਿਹਦਾ ਕਿਹੜਾ ਕਿਹਦੇ ਨਾਲ ਰਲਿਆ, ਕਿਹੜਾ ਨਹੀਂ ਰਲਿਆ, ਸਾਨੂੰ ਇਹਦੇ ਨਾਲ ਮਤਲਬ ਨਹੀਂ। ਸਾਨੂੰ ਸਿਰਫ ਮਤਲਬ ਇਹ ਆ ਵੀ ਸਾਡੇ ਲੁਧਿਆਣੇ ਵਾਲੇ ਟੋਲ ਨਹੀਂ ਦੇਣਗੇ। ਗੱਲ ਸਿੱਧੀ ਆ ਮੱਕੜ ਸਾਹਿਬ, ਇਦੋਂ ਵੱਧ ਕੋਈ ਗੱਲ ਨਹੀਂ ਵੀ 27 ਤਰੀਕ ਤੋਂ ਲੁਧਿਆਣੇ ਵਾਲੇ ਟੋਲ ਨਹੀਂ ਦੇਣਗੇ। ਆਪਣੀ ਮਰਜ਼ੀ ਜੇ ਆਪਣੇ ਪਿਆਰ ਨਾਲ ਅਮਨ ਸ਼ਾਂਤੀ ਨਾਲ ਆਪ ਬੰਦ ਕਰ ਦੋਗੇ ਤਾਂ ਵੀ ਚੰਗਾ ਏ। ਜਦੋਂ ਇੰਨੇ ਸਾਲ ਹੋ ਗਏ, ਮੈਂ ਕਿਹਾ ਕੀ ਜਾਨ ਨਿਕਲਦੀ ਆ ਇੰਨੇ ਸਾਲ, ਇਹ ਕਿਤੇ ਸਦਾ ਤਾਂ ਨਹੀਂ ਰਹਿਣਾ ਜਿਹੜਾ ਤੁਹਾਨੂੰ ਰੋਜ਼ ਦਾ 40 ਲੱਖ ਆਦਤ ਪੈ ਗਈ। ਜੇ ਮਹੀਨਾ 2 ਮਹੀਨੇ ਬੰਦ ਕਰ ਦੋਗੇ ਵੀ ਆਹ ਦੇਖੋ ਜੀ ਸਾਡਾ ਕੰਮ ਸ਼ੁਰੂ ਹੋ ਗਿਆ, ਅਸੀਂ ਕੰਮ ਕਰਨ ਲੱਗ ਗਏ ਹਾਂ, ਅਸੀਂ ਆਪ ਕਵਾਂਗੇ ਚਲਾ ਦਿਓ ਟੋਲ।
ਇਸ ਤੋਂ ਪਹਿਲੇ ਵੀ ਤੁਸੀਂ 2000 ਚੇਤਾਵਨੀ ਦਿੱਤੀ ਸੀ ਕਿ ਟੋਲ ਬੰਦ ਹੋਏਗਾ, 2012 ਤੋਂ ਕੰਮ ਕੰਪਲੀਟ ਨਹੀਂ ਹੋਇਆ। ਤੁਹਾਨੂੰ ਵੀ ਲਗਭਗ 5 ਸਾਲ ਹੋ ਗਏ ਲੁਧਿਆਣਾ ਰਿਪਰੈਜ਼ੈਂਟ ਕਰਦਿਆਂ ਨੂੰ, ਪਰ ਤੁਹਾਡੇ ਵਿਰੋਧੀ ਇਹ ਸਵਾਲ ਉਠਾ ਰਹੇ ਆ ਵੀ ਇਹ ਜਦੋਂ ਚੋਣਾਂ ਨੇੜੇ ਆ ਗਈਆਂ ਲੋਕ ਸਭਾ ਦੀਆਂ, ਲਗਭਗ 2 ਮਹੀਨੇ ਦਾ ਸਮਾਂ ਰਹਿ ਗਿਆ, ਤੇ ਹੁਣ ਹੀ ਇਹ ਕਿਉਂ ਮਸਲਾ ਯਾਦ ਆਇਆ?
ਦੇਖੋ, ਇਹ 'ਚ ਬਿਲਕੁਲ ਤੁਹਾਡੀ ਗੱਲ ਇਹ ਵਾਜਬ ਬਣਦੀ ਹੈ, ਪੁੱਛਣੀ ਵੀ ਬਣਦੀ ਹੈ ਵੀ ਇਹ ਕਿਉਂ, ਕਿਉਂਕਿ ਜਿਹੜੀ ਸਾਡੀ ਸਰਕਾਰ ਆਈ ਨਾ, ਕਿਉਂਕਿ ਪਹਿਲਾਂ ਤਾਂ ਉਰੇ ਵੀ ਅਕਾਲੀ ਦਲ ਬੀਜੇਪੀ ਸਰਕਾਰ ਸੀ, ਉਹ ਉੱਥੇ ਤਾਂ ਸੀਗੀ ਸੀਗੀ।
ਉਰੇ ਸਾਡੀ ਕਾਰਪੋਰੇਸ਼ਨ ਬਣੀ ਨੂੰ 6 ਮਹੀਨੇ ਹੋਏ, ਸਾਰਾ ਕੁਝ ਦੇਖਿਆ ਵੀ ਇਹ ਗੱਲ ਚੱਲ ਕਿੱਧਰ ਨੂੰ ਰਹੀ ਆ, ਵੀ ਕਿਉਂ ਲਟਕੇ ਹੋਏ ਆ। ਠੀਕ, ਕਈ ਵਾਰ ਇਹ ਵੀ ਹੋ ਸਕਦਾ ਵੀ ਭਾਈ ਕੋਈ ਜੈਨੂਅਨ ਪ੍ਰੋਬਲਮ ਆ ਜਾਂ ਕੀ ਗੱਲ ਆ। ਜਦੋਂ ਬਾਰ-ਬਾਰ ਅਸੀਂ ਸਾਰੀਆਂ ਗੱਲਾਂ ਦੀ ਘੋਖ ਕਰਕੇ ਹੁਣ ਇਸ ਕੰਢੇ ਤੇ ਪਹੁੰਚੇ ਆ ਵੀ ਬਿਲਕੁਲ ਇਹ ਇਹਨਾਂ ਦਾ ਕਸੂਰ ਆ, ਕਿਸੇ ਦਾ ਕਸੂਰ ਨਹੀਂਗਾ। ਇਹਦੇ ਨਾਲ ਮੈਂ ਸਮਝਦਾ ਨਾ ਵੋਟਾਂ ਦੀ ਰਾਜਨੀਤੀ ਆ। ਦੇਖੋ, ਵੋਟਾਂ ਤਾਂ ਜਿਹੜਾ ਜਿਹਦੇ ਨਾਲ ਜੁੜਿਆ ਉਹਨੇ ਪਾਉਣੀਆਂ ਏ, ਉੱਥੇ ਹੀ ਪਾਉਣੀਆਂ ਏ। ਕੋਈ ਟੋਲ ਦੇਣ ਨਾਲ ਨਾ ਦੇਣ ਨਾਲ ਕੋਈ ਵੋਟ ਨਹੀਂ ਪਾਉਂਦਾ। ਕੋਈ ਇੰਨਾ ਕੋਈ ਸਸਤਾ ਨਹੀਂਗਾ ਵੀ ਜੇ ਕੋਈ ਸਮਝੇ ਵੀ ਕਿਸੇ ਨੂੰ ਜੇ ਟੋਲ ਦੇਣਾ ਨਹੀਂ ਪਏਗਾ ਜਾਂ ਅਸੀਂ ਉਹਨੂੰ ਬੰਦ ਕਰਾ ਦਾਂਗੇ ਤਾਂ ਉਹ ਵੋਟ ਪਾਏਗਾ। ਪੰਜਾਬੀ ਲੋਕ ਨੇ, ਪੰਜਾਬ ਲੋਕ ਬੜੇ ਵੱਡੇ ਹਿਰਦੇ ਦੇ ਲੋਕ ਨੇ, ਇਹ ਚੰਦ ਪੈਸਿਆਂ ਪਿੱਛੇ ਵੋਟਾਂ ਨਾਲ ਨਹੀਂ ਉਹ ਬਦਲਦੇ। ਇਹ ਨਾ ਵੋਟਾਂ ਦੀ ਰਾਜਨੀਤੀ ਹੈ ਇਸ ਗੱਲ 'ਚ। ਪਰ ਹਾਂ, ਮੇਰੀ ਤਾਂ ਇਲੈਕਸ਼ਨ ਹੋ ਸਕਦੀ ਹੈ 2 ਮਹੀਨੇ ਨੂੰ, ਪਰ ਮੇਅਰ ਸਾਹਿਬ ਹੁਣੀ ਬੈਠੇ, ਇਹਨਾਂ ਦੇ 5 ਸਾਲ ਪਏ ਆ, ਐਮਐਲਏ ਸਾਡੇ ਬੈਠੇ ਉਹਨਾਂ ਦੇ 3 ਸਾਲ ਪਏ ਆ ਸਰਕਾਰ ਦੇ, ਉਹਨਾਂ ਦੀਆਂ ਇਲੈਕਸ਼ਨਾਂ ਤਾਂ ਹੈ ਨਹੀਂ ਹਜੇ। ਇਸ ਕਰਕੇ ਇਹ ਤਾਂ ਸਾਰੇ ਹੀ ਇਸ ਗੱਲ ਨੂੰ ਉਪਰਾਲੇ ਨਾਲ ਲੱਗੇ ਆ। ਬਿਲਕੁਲ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ। ਅਸੀਂ ਤਾਂ ਇਹ ਵੀ ਅਪੀਲ ਕਰਾਂਗੇ ਵੀ ਬਿਲਕੁਲ ਕੋਈ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਰਿਆਂ ਨੂੰ ਕਵਾਂਗੇ ਵੀ ਸਾਰੇ ਅਪੀਲ ਕਰੋ, ਸਾਰੇ ਨਾਲ ਚੱਲੋ, ਉੱਥੇ ਬੈਠੀਏ ਵਾਰੀ-ਵਾਰੀ। ਇਸ ਕਰਕੇ ਮੈਂ ਤਾਂ ਜਦੋਂ ਬੈਂਸ ਸਾਹਿਬ ਨੂੰ ਕਿਹਾ ਸੀ, ਹਮੇਸ਼ਾ ਮੈਂ ਕਿਹਾ, ਮੈਂ ਪਿਛਲੀ ਵਾਰ ਵੀ ਕਿਹਾ ਵੀ ਬੈਂਸ ਸਾਹਿਬ ਨੇ ਹਮੇਸ਼ਾ ਇਹ ਬੰਦ ਕਰਵਾਇਆ ਇਹ ਜਦੋਂ ਵੀ ਉਹਨਾਂ ਨੇ ਇਸ਼ੂ ਰੇਜ਼ ਕੀਤਾ, ਅਸੀਂ ਉਹਨਾਂ ਨੂੰ ਇਸ ਗੱਲ ਦੀ ਹਮੇਸ਼ਾ ਵਧਾਈ ਦਿੰਦੇ ਰਹੇ ਹਾਂ, ਨਾਲ ਖੜ੍ਹਦੇ ਰਹੇ ਹਾਂ। ਜਿਹੜਾ ਵੀ ਚੰਗਾ ਕੰਮ ਕਰੇਗਾ, ਜਿਹੜਾ ਵੀ ਲੋਕਾਂ ਦਾ ਇਸ਼ੂ ਉਠਾਏਗਾ, ਉਹਦਾ ਹੱਕ ਆ ਉਠਾਉਣਾ। ਤੇ ਇਹਨੂੰ ਮੈਂ ਸਮਝਦਾ ਇਲੈਕਸ਼ਨਾਂ ਦੇ ਨਾਲ ਜਿਹੜਾ ਨਾ ਜੋੜ ਕੇ ਦੇਖਣਾ ਚਾਹੀਦਾ। ਇਹ ਤਾਂ ਕੰਟੀਨਿਊਸ ਪ੍ਰੋਸੈਸ ਆ, ਇਹ ਸੰਘਰਸ਼ ਤਾਂ ਚੱਲਦੇ ਹੀ ਰਹਿਣੇ ਆ ਤੇ ਕੰਮ ਚੱਲਦੇ ਹੀ ਰਹਿਣੇ ਆ, ਕੰਮਾਂ ਨੂੰ ਠੀਕ ਵੀ ਕਰਦੇ ਰਹਿਣਾ, ਇਹ ਜ਼ਿੰਮੇਵਾਰੀ ਆ ਸਾਡੀ।
ਤੁਸੀਂ 5 ਦਿਨ ਦਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਹੈ, ਅਗਰ ਟੋਲ ਇਹ ਨਾ ਸੜਕ ਕੰਪਲੀਟ ਕਰ ਸਕੇ, ਹਾਈਵੇ ਕੰਪਲੀਟ ਕਰ ਸਕੇ, ਤਾਂ ਟੋਲ ਪਲਾਜ਼ਾ ਬੰਦ ਕੀਤਾ ਜਾਏਗਾ। ਕਿਸ ਮਤਲਬ ਕੀ ਉਹਦਾ ਤੁਸੀਂ ਉਹਨੂੰ ਸਮਝਦੇ ਹੋ ਵੀ ਕੀ ਧਰਨਾ ਪ੍ਰਦਰਸ਼ਨ ਹੋਏਗਾ ਜਾਂ ਕਿਸ ਤਰ੍ਹਾਂ ਉਹਨੂੰ ਤੁਸੀਂ ਬੰਦ ਕਰਵਾਓਗੇ?
ਨਹੀਂ ਨਹੀਂ, ਆਰਾਮ ਨਾਲ ਹੀ। ਦੇਖੋ, ਇਹ ਟੋਲ ਲਾ ਕਿਵੇਂ ਲੈਣਗੇ? ਸਿੰਪਲ ਗੱਲ ਆ ਵੀ ਇਹਨਾਂ ਭਾਈ ਆ ਸਾਡੀ ਕੰਮ ਕਰਕੇ ਦਿਖਾ ਦਿਓ।
ਨਹੀਂ, ਪਰ ਉਹਨਾਂ ਦਾ ਸਰਕਾਰ ਨਾਲ ਐਗਰੀਮੈਂਟ ਹੋਇਆ ਹੋਇਆ ਟੋਲ ਕਲੈਕਟ ਕਰਨ ਦਾ।
ਨਹੀਂ, ਇਹ ਐਗਰੀਮੈਂਟ ਕਾਹਦਾ ਜੀ? ਲੁੱਟਣ ਦਾ ਐਗਰੀਮੈਂਟ ਆ। ਜਦੋਂ 12 ਤੱਕ ਉਹਨਾਂ ਨੇ ਕੰਮ ਕੰਪਲੀਟ ਕਰਨਾ ਸੀ, ਜਦੋਂ ਨਹੀਂ ਕੀਤਾ, ਟਾਈਮ ਮਿਲਦਾ ਰਿਹਾ, ਮਿਲਦਾ ਮਿਲਦਾ ਰਿਹਾ, ਪਰ ਹੁਣ ਕਿਤੇ ਤਾਂ ਰੁਕਣਾ ਹੀ ਪਏਗਾ ਨਾ।
ਮੈਂ ਉਹੀ ਪੁੱਛ ਰਿਹਾ ਵੀ ਤੁਸੀਂ ਕਿਵੇਂ ਰੋਕੋਗੇ ਉਹਨਾਂ ਨੂੰ, ਕਿਉਂਕਿ ਉਹਦਾ ਕੇਂਦਰ ਸਰਕਾਰ ਨੇ ਉਹਨਾਂ ਨੂੰ ਐਗਰੀਮੈਂਟ ਕੀਤਾ ਹੋਇਆ ਵੀ ਤੁਸੀਂ ਟੋਲ ਕਲੈਕਟ ਕਰੋ।
ਕੇਂਦਰ ਸਰਕਾਰ ਨੂੰ ਅਸੀਂ ਵਾਰ-ਵਾਰ ਚਿੱਠੀਆਂ ਵੀ ਲਿਖ ਚੁੱਕੇ ਹਾਂ, ਗਡਕਰੀ ਸਾਹਿਬ ਨੂੰ ਵੀ ਲਿਖਤੀ ਆ ਵੀ ਜਾਂ ਤਾਂ ਤੁਸੀਂ ਵੀ ਭਾਈ ਇਹਨੂੰ ਦੇਖ ਲਓ ਆਪਣੇ ਆਪ, ਇਹਨੂੰ ਰੋਕ ਲਓ, ਇਹਨੂੰ ਬੰਦ ਕਰ ਲਓ ਓਨਾ ਚਿਰ, ਨਹੀਂ ਤਾਂ ਅਸੀਂ ਬੰਦ ਕਰਨਾ ਹੀ ਕਰਨਾ ਹੈ।
ਨਹੀਂ, ਮੈਂ ਉਹੀ ਪੁੱਛ ਰਿਹਾ ਵੀ ਕਿਵੇਂ ਤੁਸੀਂ ਬੰਦ ਕਰਾਓਗੇ, ਲੋਕਾਂ ਨੂੰ ਕਿਵੇਂ ਵਿਸ਼ਵਾਸ ਦਿਵਾਓਗੇ?
ਲੋਕ ਅਸੀਂ ਤਾਂ ਜਾ ਕੇ ਉੱਥੇ ਬਹਿ ਜਾਵਾਂਗੇ, ਬਿਲਕੁਲ ਵਾਰੀ-ਵਾਰੀ ਸਾਡੇ ਮੇਅਰ ਬਹਿਣਗੇ, ਐਮਐਲਏ ਬਹਿਣਗੇ ਵੀ ਟੋਲ ਆ ਜਿਹੜਾ ਉਹ ਨਹੀਂ ਲੱਗੇਗਾ।
ਧਰਨਾ ਪ੍ਰਦਰਸ਼ਨ।
ਸਾਡੀ ਐਡਮਿਨਿਸਟ੍ਰੇਸ਼ਨ ਆ ਉਰੇ, ਉਹ ਵੀ ਦੇਖੇਗੀ ਵੀ ਇਹ ਲੁੱਟਪਾਟ, ਇਹ ਤਾਂ ਸ਼ਰੇਆਮ ਲੁੱਟ ਹੋ ਰਹੀ ਆ ਨਾ, ਲੁੱਟ ਨੂੰ ਕਿਵੇਂ ਚੱਲਣ ਦੇ ਦਈਏ? ਉਹ ਲੁੱਟ ਰੁਕਣੀ ਰੁਕਣੀ ਆਖਰ। ਉਹ ਇਹ ਇਸ ਗੱਲ ਨੂੰ ਮੈਨੂੰ ਲੱਗਦਾ ਸਮਝ ਤਾਂ ਜਾਣਗੇ ਅੱਜ, ਜਦੋਂ ਇਹਨਾਂ ਨੂੰ ਸਖਤੀ ਨਾਲ ਇਸ ਗੱਲ ਨੂੰ ਸਮਝਾਇਆ। ਜੇ ਨਹੀਂ ਸਮਝਣਗੇ, ਨਹੀਂ ਮੰਨਣਗੇ, ਫਿਰ ਉਹਦਾ ਚਾਹੇ ਰੁਖ ਕੋਈ ਵੀ ਹੋਵੇ, ਉਹ ਅਖਤਿਆਰ ਕਰਾਂਗੇ।
ਠੀਕ ਹੈ। ਇਹ ਸਨ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਦਾਅਵਾ ਕੀਤਾ ਕਿ 27 ਤਰੀਕ ਤੋਂ ਬਾਅਦ ਲੁਧਿਆਣਾ ਦੀ ਜਿਹੜੀ ਵੀ ਗੱਡੀ ਹੈ, ਉਹ toll plaza, Laddowal toll plaza ਤੋਂ ਨਿਕਲੇਗੀ, ਉਹਨੂੰ ਟੋਲ ਨਹੀਂ ਦੇਣਾ ਪਵੇਗਾ। ਇਹ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ 27 ਤਰੀਕ ਤੋਂ ਬਾਅਦ ਕਿ ਉਹ ਜਿਹੜੀ ਕੰਪਨੀ ਹੈ ਜਿਹਨੂੰ ਠੇਕਾ ਮਿਲਿਆ ਹੋਇਆ, ਉਹ ਸੜਕ ਪੂਰੀ ਕਰਦੀ ਹੈ ਜਾਂ 27 ਤਰੀਕ ਤੋਂ ਟੋਲ ਲੁਧਿਆਣਾ ਦੀ ਗੱਡੀਆਂ ਨੂੰ ਨਹੀਂ ਦੇਣਾ ਪਏਗਾ। ਲੁਧਿਆਣਾ ਤੋਂ ਕੈਮਰਾਮੈਨ ਗਗਨ ਦੇ ਨਾਲ ਅਮਰਪ੍ਰੀਤ ਸਿੰਘ ਮੱਕੜ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।